ਅੰਗਰੇਜ਼ ਸੀ ਜਿਹੜੇ, ਉਹ ਜਿਹਾ ਜਿਹਾ ਰਾਜ ਬਣਾਉਣਾ ਚਾਹੁੰਦੇ ਸੀ, ਉਹ ਇਹੋ ਜਿਹੇ ਰਾਜ ਨਹੀਂ ਬਣਾਉਣਾ ਚਾਹੁੰਦੇ ਸੀ।
ਹੂੰ ਹੂੰ
ਉਹ ਤਾਂ ਫੈਡਰਲ ਸਿਸਟਮ ਬਣਾਉਣਾ ਚਾਹੁੰਦੇ ਸੀ ਵੀ ਚਾਰ ਜ਼ੋਨਾਂ ਦੇ ਵਿੱਚ ਵੰਡ ਦਿਓ ਜੀ, ਫਿਰ ਦਸ ਸਾਲ ਦੇ ਵਿੱਚ ਕੋਈ ਇੱਕ ਜ਼ੋਨ ਚੋਂ ਦੂਜੇ ਜ਼ੋਨ ਜਾਣਾ।
ਹੂੰ
ਪਰ Congress ਸੀ ਜਿਹੜੀ, ਉਹਦੇ ਮਨ 'ਚ ਸੀ ਜਿਹੜਾ ਉਹੀ ਹਿੰਦੂਵਾਦ ਵਾਲੀ ਜਿਹੜੀ ਸੀ ਨਾ, ਮਤਲਬ ਬਹੁਤ ਲੁਕਵੇਂ ਰੂਪ 'ਚ ਭਾਰਤ ਮਾਤਾ, ਭਾਰਤ ਮਾਤਾ।
ਹੂੰ ਹੂੰ
ਹਾਲਾਂਕਿ ਭਾਰਤ ਕਦੇ ਵੀ ਇੱਕ ਦੇਸ਼ ਨਹੀਂ ਰਿਹਾ। ਪੰਜ ਸੌ ਪੈਂਹਠ ਦੇ ਕਰੀਬ ਰਿਆਸਤਾਂ ਨੂੰ ਗੁਲਾਮ ਕੀਤਾ ਅੰਗਰੇਜ਼ਾਂ ਨੇ।
ਹੂੰ ਹੂੰ
ਰਿਆਸਤ ਉਦੋਂ ਦੇਸ਼ ਹੁੰਦਾ ਸੀ ਉਹਨਾਂ ਵੇਲਿਆਂ 'ਚ।
ਹੂੰ
ਜਦੋਂ ਸੰਤਾਲੀ ਤੋਂ ਬਾਅਦ ਸੰਵਿਧਾਨ ਘੜਿਆ, ਜਿੱਥੇ ਇਹ ਲਿਖਿਆ ਨਾ India is a union of states, India ਦੇ ਨਾਲ ਭਾਰਤ ਜੋੜਿਆ।
ਹੂੰ ਹੂੰ
ਭਾਰਤ ਆ ਜਿਹੜਾ ਹਿੰਦੂ ਮਿਥਿਹਾਸ ਦੇ ਵਿੱਚ ਇੱਕ ਰਾਜ ਦਾ ਸੰਕਲਪ ਆ, ਰਾਜੇ ਭਰਤ ਦਾ।
ਹੂੰ
ਉਹਨਾਂ ਵੇਲਿਆਂ ਦੇ ਵਿੱਚ ਵੀ ਜਦੋਂ ਸੰਵਿਧਾਨ ਬਣਾਇਆ, ਜਿਹਨੂੰ ਕਹਿੰਦੇ ਆ ਸੰਘਾਤਮਕ ਵੀ ਆ, ਅਕਾਤਮਕ ਵੀ ਆ, ਉਦੋਂ ਉਹਨਾਂ ਨੂੰ ਪਤਾ ਸੀ ਵੀ ਹਕੀਕਤ ਭਾਰਤ ਦੀ ਕੀ ਆ।
ਹੂੰ।